ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਹਾਜ਼ਰ ਹਾਂ ਪ੍ਰੋਗਰਾਮ ਲੈ ਕੇ ਕੁਝ ਤੇ ਕਰੋ ਵਿਚਾਰ। ਤੇ ਹਰ ਵਾਰ ਜਿੱਦਾਂ ਆਪਾਂ ਨਵੇਂ ਨਵੇਂ ਟੌਪਿਕ ਤੇ ਗੱਲ ਕਰਦੇ ਹਾਂ, ਤੇ ਅੱਜ ਦੋਸਤੋ ਅਸੀਂ ਗੱਲ ਕਰਨੀ ਹੈ ਕਿ ਜਦੋਂ ਅਸੀਂ ਕਿਸੇ ਨੂੰ ਫੜਦੇ ਹਾਂ ਚੋਰੀ ਕਰਦੇ ਹਾਂ, ਬੜਾ ਕੁੱਟਿਆ ਜਾਂਦਾ। ਜੇ ਕੋਈ ਤੁਹਾਡਾ ਸਾਈਕਲ ਹੀ ਚੱਕ ਕੇ ਲੈ ਜੇ, ਉਹਨੂੰ ਬੜਾ ਮਾਰਿਆ ਜਾਂਦਾ, ਥਾਣੇ ਵੀ ਲੈ ਜਾਂਦੇ ਹਾਂ। ਪਰ ਕਈ ਚੋਰੀਆਂ ਇੱਦਾਂ ਦੀਆਂ ਜਿਹਨੂੰ ਅਸੀਂ ਕੁਝ ਕਹਿੰਦੇ ਹੀ ਨਹੀਂ ਗੇ, ਉਹਦੇ ਅਗੇਂਸਟ ਕੁਝ ਕੀਤਾ ਹੀ ਨਹੀਂ ਜਾਂਦਾ। ਇੱਕ ਗਰੀਬ ਬੰਦਾ ਕੋਈ ਚੀਜ਼ ਚੱਕ ਲਵੇ ਤੇ ਉਹਨੂੰ ਕੁੱਟਿਆ ਜਾਂਦਾ, ਤੇ ਇੱਕ ਅਮੀਰ ਬੰਦਾ ਜਿਹੜੀ ਚੋਰੀ ਕਰਦਾ ਉਹਦਾ ਪਤਾ ਵੀ ਨਹੀਂ ਲੱਗਦਾ ਲੋਕਾਂ ਨੂੰ। ਕਾਹਦੀ ਚੋਰੀ ਭਲਾ? ਇੱਕ ਹੈ ਟੈਕਸ ਦੀ ਚੋਰੀ ਤੇ ਦੂਜਾ ਬਿਜਲੀ ਚੋਰੀ। ਤੇ ਅੱਜ ਅਸੀਂ ਗੱਲ ਕਰਾਂਗੇ ਬਿਜਲੀ ਦੀ ਚੋਰੀ। ਦੋਸਤੋ, ਅਸੀਂ ਗੱਲਾਂ ਕਰਦੇ ਹਾਂ ਕਿ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਤਰੱਕੀ ਨਹੀਂ ਹੋ ਰਹੀ, ਆਹ ਨਹੀਂ ਹੋ ਰਿਹਾ, ਉਹ ਨਹੀਂ ਹੋ ਰਿਹਾ, ਪਰ ਜਿਹੜਾ ਰੈਵੀਨਿਊ, ਜਿਹੜਾ ਸਰਕਾਰ ਨੂੰ ਜਿੱਥੋਂ ਪੈਸਾ ਜਾਣਾ ਹੈ, ਜੇ ਅਸੀਂ ਉਹਦੇ 'ਚੋਂ ਚੋਰੀ ਕਰੀ ਜਾਵਾਂਗੇ ਤਾਂ ਸਰਕਾਰ ਕੀ ਕਰੇਗੀ? ਸਰਕਾਰ ਕੋਲ ਪੈਸੇ ਕਿੱਥੋਂ ਆਉਣਗੇ? ਸੋ ਚੋਰੀ ਕਰਨਾ, ਜਿਹੜਾ ਬਿਜਲੀ ਚੋਰੀ ਕਰਨਾ ਬੜਾ ਵੱਡਾ ਅਪਰਾਧ ਹੈ। ਇਹ ਚੋਰੀ ਨਹੀਂ ਕਰਨੀ ਚਾਹੀਦੀ। ਜੇ ਅਸੀਂ ਪੈਸੇ ਸਰਕਾਰ ਨੂੰ ਦੇਵਾਂਗੇ, ਕੋਈ ਵੀ ਸਰਕਾਰ ਹੋਵੇ, ਉਹਨਾਂ ਤੱਕ ਜੇ ਬਿਜਲੀ ਦੇ ਪੈਸੇ ਪਹੁੰਚਣਗੇ ਤਾਂ ਹੀ ਉਹ ਚੰਗੇ ਕੰਮਾਂ 'ਤੇ ਲਾ ਸਕਣਗੇ। ਤੇ ਅੱਜ ਗੱਲਬਾਤ ਕਰਦੇ ਹਾਂ ਬਿਜਲੀ ਚੋਰੀ ਬਾਰੇ। ਸਾਡਾ ਇੱਕ ਗੁਆਂਢੀ ਹੈ, ਮੈਂ ਦੇਖਿਆ ਘਰ ਨਵਾਂ ਨਵਾਂ ਏਸੀ ਆਇਆ। ਮੈਂ ਕਿਹਾ ਯਾਰ ਕਮਾਲ ਹੈ, ਏਸੀ ਲਵਾ ਰਹੇ ਹੋ? ਕਹਿੰਦਾ ਹਾਂ ਯਾਰ, ਜਿੱਥੇ ਆਪਾਂ ਰੱਬ ਦਾ ਨਾਂ ਲੈਂਦੇ ਨਾ, ਉਸ ਕਮਰੇ 'ਚ ਏਸੀ ਲਵਾ ਰਹੇ ਹਾਂ। ਮੈਂ ਕਿਹਾ ਵੈਰੀ ਗੁੱਡ ਯਾਰ, ਇਹ ਤਾਂ ਬਹੁਤ ਵਧੀਆ ਕਿ ਏਸੀ ਹੋਣਾ ਚਾਹੀਦਾ, ਜਿੱਥੇ ਆਪਾਂ ਰੱਬ ਦਾ ਨਾਂ ਲਈਏ ਉੱਥੇ ਏਸੀ ਹੋਣਾ ਚਾਹੀਦਾ। ਅਗਲੇ ਦਿਨ ਉੱਥੇ ਉਹਨੇ ਕੋਈ ਬੰਦਾ ਬੁਲਾਇਆ ਹੋਇਆ ਤੇ ਉਹ ਕੁੰਡੀ ਪਾਣ ਡੇ। ਉਹ ਮੈਂ ਕਿਹਾ ਕੀ ਕਰਨ ਡੇ ਹੋ? ਕਹਿੰਦਾ ਯਾਰ ਏਸੀ ਤਾਂ ਲਵਾ ਲਿਆ ਪਰ ਬਿਜਲੀ ਦਾ ਬਿੱਲ ਬੜਾ ਆਉਂਦਾ, ਤੇ ਮੈਂ ਸੋਚਿਆ ਕੁੰਡੀ ਪਾ ਲੈਂਦੇ ਹਾਂ, ਇਹਦਾ ਕੀ ਹੈ, ਕਿਸੇ ਨੂੰ ਕੀ ਪਤਾ ਲੱਗਣਾ, ਨਾਲੇ ਗਲਤ ਥੋੜ੍ਹਾ, ਰੱਬ ਦੇ ਘਰ ਆਪਾਂ ਏਸੀ ਲਾਇਆ ਤੇ ਉਹਦੀ ਕੁੰਡੀ ਪਾ ਲਾਂਗੇ ਤੇ ਕੀ ਹੋ ਗਏ। ਉਹ ਮੈਂ ਕਿਹਾ ਯਾਰ ਸ਼ਰਮ ਕਰ ਤੂੰ, ਰੱਬ ਦੇ ਕਮਰੇ ਜਿੱਥੇ ਤੁਸੀਂ ਰੱਬ ਦਾ ਨਾਂ ਲੈਣਾ ਯਾਰ, ਉੱਥੇ ਏਸੀ ਲਾ ਕੇ ਉੱਥੇ ਕੁੰਡੀ ਲਾਈ ਜਾਂਦੇ ਪਏ ਹੋ, ਯਾਰ ਸ਼ਰਮ ਕਰ ਯਾਰ, ਇੱਦਾਂ ਦਾ ਕੰਮ ਨਾ ਕਰੋ। ਕਹਿੰਦਾ ਵਾਕਈ ਯਾਰ ਤੇਰੀ ਗੱਲ ਠੀਕ ਹੈ, ਇਹ ਕੰਮ ਨਹੀਂ ਕਰਨਾ ਚਾਹੀਦਾ। ਤੇ ਦੋਸਤੋ, ਜਿਹੜੀ ਕੁੰਡੀ ਪਾਉਂਦੇ ਨਾ ਲੋਕੀ, ਉਹ ਵੀ ਇੱਕ ਵੱਖਰਾ ਹੀ ਕਲਚਰ ਹੈ ਸਾਡੇ ਪੰਜਾਬ ਦਾ। ਸਰਕਾਰ ਬੜੀ ਕੋਸ਼ਿਸ਼ ਕਰਦੀ ਹੈ ਕਿ ਕੁੰਡੀਆਂ ਤੋਂ ਕੁੰਡੀ ਪਾਉਣ ਵਾਲੇ ਨੂੰ ਫੜਿਆ ਜਾਵੇ ਤੇ ਬਹੁਤ ਵੱਡਾ ਜੁਰਮਾਨਾ ਵੀ ਹੈ। ਤੇ ਆਓ ਦੇਖਦੇ ਹਾਂ ਇੱਕ ਛੋਟਾ ਜਿਹਾ ਕਲਿੱਪ ਕੁੰਡੀ ਪਾਉਣ ਬਾਰੇ।
ਕੀ ਕਰਦੇ ਭਾਈ ਸਾਹਿਬ?
ਉਹ ਯਾਰ ਕਰਨਾ ਕੀ ਆ, ਉਹ ਕੁੰਡੀ ਲਾਉਂਦਾ ਪਿਆ, ਤਾਰ ਅੰਦਰ ਨਹੀਂ ਜਾਂਦੇ ਵੀ। ਅੱਛਾ, ਹੈਲਪ ਕਰੋਗੇ ਮੇਰੀ ਇੱਕ ਮਿੰਟ?
ਮੈਂ ਤੁਹਾਡੀ ਮਦਦ ਕਰ ਹੀ ਨਹੀਂ ਸਕਦਾ ਭਾਜੀ ਯਾਰ।
ਭਾਜੀ ਕੁਛ ਨਹੀਂ ਕਰਨਾ, ਮੈਂ ਇਧਰੋਂ ਸੁੱਟੂੰਗਾ।
ਭਾਜੀ ਮੇਰੀ ਮਜਬੂਰੀ ਹੈ, ਮੈਂ ਨਹੀਂ ਕਰ ਸਕਦਾ।
ਉਹ ਤਾਰ ਅੰਦਰ ਨਹੀਂ ਜਾਂਦੀ ਵੀ, ਮੈਂ ਸੁੱਟਣੀ ਆ, ਤੂੰ ਜਾ ਕੇ ਫੜਨੀ ਆ, ਮਜਬੂਰੀ ਕੀ ਹੈ ਤੇਰੀ?
ਮੈਂ ਸਰਕਾਰੀ ਬੰਦਾ, ਮੀਟਰ ਚੈੱਕ ਕਰਨ ਆਇਆ।
ਬਿਜਲੀ ਚੋਰੀ ਦਾ ਇੱਕ ਬੜਾ ਵੱਡਾ ਕਾਰਨ ਹੈ ਕਿ ਸਾਡੇ ਲੋਕਾਂ ਦੀ ਕਮਾਈ ਘੱਟ ਹੈ ਤੇ ਖਰਚੇ ਜ਼ਿਆਦਾ ਨੇ। ਆਪਾਂ ਸ਼ੋਰੂਮ ਖੋਲ੍ਹ ਲੈਂਦੇ ਹਾਂ, ਏਸੀ ਲਾ ਲੈਂਦੇ ਹਾਂ, ਸੇਲ ਹੁੰਦੀ ਨਹੀਂ ਗੀ, ਉਹ ਖਰਚਾ ਨਿਕਲਦਾ ਨਹੀਂ ਗਾ, ਫਿਰ ਆਪਾਂ ਬਿਜਲੀ ਚੋਰੀ ਵੱਲ ਤੁਰ ਪੈਂਦੇ ਹਾਂ। ਸਰਕਾਰ ਨੇ ਬੜੀਆਂ ਸਕੀਮਾਂ ਸ਼ੁਰੂ ਕੀਤੀਆਂ। ਅੱਜ ਕੱਲ੍ਹ ਸੋਲਰ ਸਿਸਟਮ ਜਿਹੜਾ ਲੱਗ ਜਾਂਦਾ, ਜਿਹਦੇ ਤੋਂ ਬਿਜਲੀ ਪੈਦਾ ਕੀਤੀ ਜਾਂਦੀ ਹੈ। ਬਿਜਲੀ ਪੈਦਾ ਕਰਕੇ ਸਰਕਾਰ ਹੀ ਤੁਹਾਡੇ ਕੋਲੋਂ ਬਿਜਲੀ ਖਰੀਦ ਲੈਂਦੀ ਹੈ ਤੇ ਜਿਹੜਾ ਤੁਹਾਡਾ ਬਿੱਲ ਹੈ, ਜਿਹੜਾ ਤੁਹਾਡਾ ਬਿੱਲ ਆਉਂਦਾ, ਉਹਨੂੰ ਉਸ ਜਿਹੜੀ ਬਿਜਲੀ ਦੇ ਚੋਂ ਜਿਹੜੀ ਖਰੀਦੀ ਹੁੰਦੀ ਹੈ, ਉਹਦੇ ਚੋਂ ਬਿੱਲ ਘਟਾ ਦਿੱਤਾ ਜਾਂਦਾ। ਇਹਦੇ ਨਾਲ ਤੁਹਾਡਾ, ਜੇ ਤੁਸੀਂ ਸਹੀ ਤਰੀਕੇ ਨਾਲ ਚੱਲੋ ਤਾਂ ਬਿਜਲੀ ਦਾ ਖਰਚਾ ਬਿਲਕੁਲ ਜ਼ੀਰੋ ਵੀ ਹੋ ਸਕਦਾ। ਉਹਦੇ ਨਾਲ ਜਿਹੜੇ ਲੋਕ ਘਰ ਆਪਣੇ ਸੋਲਰ ਸਿਸਟਮ ਲਗਾਉਂਦੇ ਨੇ, ਉਹਨਾਂ ਨੂੰ ਸਬਸਿਡੀ ਵੀ ਦਿੱਤੀ ਜਾਂਦੀ ਹੈ। ਕਿੱਡਾ ਵਧੀਆ ਉਪਰਾਲਾ ਸਰਕਾਰ ਦਾ! ਤੇ ਕਿਉਂ ਨਾ ਅਸੀਂ ਜਿਹੜਾ ਸੋਲਰ ਸਿਸਟਮ ਵੱਲ ਤੁਰੀਏ, ਜਿਹਦੇ ਨਾਲ ਪੋਲਿਊਸ਼ਨ ਵੀ ਘਟੇਗੀ ਤੇ ਨਾਲ ਨਾਲ ਜਿਹੜਾ ਤੁਹਾਡੀ ਬਿਜਲੀ ਵੀ ਬਚੇਗੀ। ਬਿਜਲੀ ਚੋਰੀ ਕਰਨ ਨਾਲੋਂ ਜੇ ਅਸੀਂ ਬਿਜਲੀ ਬਚਾਉਣ ਵੱਲ ਤੁਰੀਏ ਤੇ ਉਹ ਜ਼ਿਆਦਾ ਵਧੀਆ ਕੰਮ ਹੈ। ਦੇਖੋ ਜੀ, ਘਰ ਦੇ ਵਿੱਚ ਏਸੀ ਚੱਲਦੇ ਰਹਿੰਦੇ ਆ, ਅਸੀਂ ਦੂਜੇ ਕਮਰੇ ਚੱਲ ਜਾਂਦੇ ਹਾਂ, ਘਰ 'ਚ ਲਾਈਟਾਂ ਚੱਲਦੀਆਂ ਰਹਿੰਦੀਆਂ, ਪੱਖੇ ਚੱਲਦੇ ਰਹਿੰਦੇ ਨੇ, ਅਸੀਂ ਤਾਂ ਧਿਆਨ ਨਹੀਂ ਰੱਖਦੇ, ਪੱਖੇ ਚੱਲਦੇ ਹੀ ਜਾਂਦੇ ਨੇ, ਅਸੀਂ ਬੰਦ ਨਹੀਂ ਕਰਦੇ। ਤੇ ਜੇ ਅਸੀਂ ਇਹ ਧਿਆਨ ਰੱਖ ਲਈਏ ਕਿ ਜਿੱਥੇ ਅਸੀਂ ਬੈਠੇ ਹਾਂ ਉੱਥੇ ਅਸੀਂ ਮਤਲਬ ਕਿ ਉਸ ਕਮਰੇ ਦਾ ਪੱਖਾ ਚਲਾਈਏ, ਬਾਕੀ ਬੰਦ ਕਰ ਦਈਏ, ਉਸ ਕਮਰੇ ਦੀਆਂ ਲਾਈਟਾਂ ਚਲਾਈਏ, ਬਾਕੀ ਬੰਦ ਕਰ ਦਈਏ, ਉਹਨਾਂ ਬਿਜਲੀ ਬਚੇਗੀ। ਬਿਜਲੀ ਬਚੇਗੀ ਤੇ ਸਾਡਾ ਧਿਆਨ ਚੋਰੀ ਵੱਲੋਂ ਨਿਕਲੇਗਾ ਕਿ ਚੋਰੀ ਕਰਨ ਦੀ ਲੋੜ ਹੀ ਨਹੀਂ ਜੇ ਤੁਸੀਂ ਬਿਜਲੀ ਬਚਾ ਲਓ। ਦੂਜੇ ਪਾਸੇ ਸਰਕਾਰ ਨੇ ਬਿਜਲੀ ਦੇ ਜਿਹੜੇ ਕਿੰਨੇ ਯੂਨਿਟ ਮਾਫ ਕੀਤੇ ਨੇ, ਤੁਸੀਂ ਉਹ ਜੇ ਧਿਆਨ ਨਾਲ ਵਰਤੋ ਤਾਂ ਤੁਹਾਡੇ ਘਰ ਬਿਜਲੀ ਦਾ ਬਿੱਲ ਆਉਣਾ ਹੀ ਨਹੀਂਗਾ। ਹੁਣ ਇੱਦਾਂ ਅਸੀਂ ਗਰਮੀਆਂ ਦੇ ਵਿੱਚ ਏਸੀ 'ਚ ਸੌਂਦੇ ਹਾਂ, ਪਹਿਲਾਂ ਵੀ ਅਸੀਂ ਇਸ ਬਾਰੇ ਗੱਲ ਕਰ ਚੁੱਕੇ ਹਾਂ ਕਿ ਏਸੀ 'ਚ ਸੌਂਦੇ ਹਾਂ ਅਸੀਂ, ਹਰ ਕਮਰੇ 'ਚ ਅਲੱਗ-ਅਲੱਗ ਬੰਦਾ ਏਸੀ ਚਲਾ ਕੇ ਸੌਂਦੇ ਹਾਂ, ਬਿਜਲੀ ਦੀ ਖਪਤ ਬਹੁਤ ਜ਼ਿਆਦਾ ਹੁੰਦੀ ਹੈ। ਤੇ ਜੇ ਅਸੀਂ ਇੱਕ ਕਮਰੇ 'ਚ ਇਕੱਠੇ ਸਾਰਾ ਪਰਿਵਾਰ ਇਕੱਠੇ ਸੋਈਏ, ਨਾਲੇ ਗੱਲਾਂ ਬਾਤਾਂ ਮਾਰੀਏ, ਸਾਰੇ ਗੱਲਾਂ ਕਰਾਂਗੇ, ਸਾਡੇ ਘਰ ਦੇ ਵਿੱਚ ਇੱਕ ਰੌਣਕ ਆਏਗੀ, ਇਕੱਠੇ ਬੈਠਾਂਗੇ ਤੇ ਉਸੇ ਕਮਰੇ ਇਕੱਠੇ ਸੌਂ ਤੇ ਨਾਲੇ ਕੂਲਿੰਗ ਵੀ ਰਹੇਗੀ ਤੇ ਨਾਲੇ ਬਿਜਲੀ ਵੀ ਬਚੇਗੀ। ਬਿਜਲੀ ਚੋਰੀ ਕਰਦਿਆਂ ਕਈ ਹਾਦਸੇ ਵੀ ਹੋ ਜਾਂਦੇ ਨੇ ਕਿ ਲੋਕਾਂ ਨੂੰ ਨੌਲੇਜ ਨਹੀਂ ਹੁੰਦੀ ਹੈ ਕਿਹੜੀ ਤਾਰ 'ਚ ਕਰੰਟ ਹੈ, ਕਿਹੜੀ ਤਾਰ 'ਚ ਨਹੀਂ ਕਰੰਟ ਹੈ, ਤੇ ਕੁੰਡੀ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਕਈ ਵਾਰੀ ਕਰੰਟ ਲੱਗਣ ਕਾਰਨ ਮੌਤਾਂ ਹੋ ਜਾਂਦੀਆਂ। ਸੋ ਇਹ ਬਿਜਲੀ ਚੋਰੀ ਹੀ ਬੜਾ ਖਤਰਨਾਕ ਇੱਕ ਕੰਮ ਵੀ ਹੈ ਤੇ ਇੱਕ ਜੁਰਮ ਵੀ ਹੈ। ਦੋਸਤੋ, ਜੇ ਅਸੀਂ ਅਰਥਿੰਗ ਦਾ ਧਿਆਨ ਰੱਖੀਏ ਆਪਣੇ ਘਰ ਦੇ ਵਿੱਚ, ਉਹਦੇ ਨਾਲ ਵੀ ਕਹਿੰਦੇ ਨੇ ਕਿ ਬਿਜਲੀ ਦੀ ਖਪਤ ਘਟਦੀ ਹੈ। ਕਈ ਵਾਰੀ ਤੁਹਾਡੇ ਘਰ ਦੇ ਕਨੈਕਸ਼ਨ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਕਈ ਵਾਰੀ ਤੁਹਾਡੀ ਲੀਕੇਜ ਹੁੰਦੀ ਹੈ ਬਿਜਲੀ ਦੀ, ਉਹਦੇ ਨਾਲ ਵੀ ਬਿੱਲ ਜ਼ਿਆਦਾ ਆਉਂਦਾ। ਤੇ ਕਿਉਂ ਨਾ ਅਸੀਂ ਬਿਜਲੀ ਬਚਾਉਣ ਵੱਲ ਧਿਆਨ ਕਰੀਏ, ਬਿਜਲੀ ਚੋਰੀ ਵੱਲ ਨਾ ਧਿਆਨ ਕਰੀਏ। ਦੋਸਤੋ, ਹਰ ਮੁਹੱਲੇ ਦੇ ਵਿੱਚ ਜਿਹੜਾ ਟਰਾਂਸਫਾਰਮਰ ਲੱਗੇ ਹੁੰਦੇ ਨੇ, ਉਹਨਾਂ ਦਾ ਇੱਕ ਲੋਡ ਹੁੰਦਾ ਹੈ ਕਿ ਇਸ ਮੁਹੱਲੇ ਨੂੰ ਕਿੰਨਾ ਲੋਡ ਦਿੱਤਾ ਗਿਆ। ਜੇ ਬਹੁਤ ਲੋਕੀ ਜ਼ਿਆਦਾ ਬਿਜਲੀ ਚੋਰੀ ਕਰਨ ਲੱਗ ਜਾਣ ਤੇ ਉਹ ਲੋਡ ਉਸ ਟਰਾਂਸਫਾਰਮਰ 'ਤੇ ਪੈਂਦਾ, ਕਿਉਂਕਿ ਉਹ ਲੋਡ ਵਿੱਚ ਗਿਣਿਆ ਨਹੀਂ ਗਿਆ ਹੁੰਦਾ। ਜਦੋਂ ਲੋਡ ਜ਼ਿਆਦਾ ਪੈਂਦਾ, ਟਰਾਂਸਫਾਰਮਰ ਸੜ ਜਾਂਦੇ ਨੇ, ਜਿਹਦੇ ਕਰਕੇ ਬਿਜਲੀ ਕੱਟ ਲੱਗਦੇ ਨੇ। ਜਦੋਂ ਬਿਜਲੀ ਕੱਟ, ਅਸੀਂ ਕਹਿੰਦੇ ਬਿਜਲੀ ਬੋਰਡ ਨੇ ਕੱਟ ਲਾ ਦਿੱਤੇ, ਪਰ ਅਸੀਂ ਇਹ ਨਹੀਂ ਸੋਚਦੇ ਕਿ ਇਹ ਕਾਰਨ ਹੈ ਜਿਹੜਾ ਬਿਜਲੀ ਚੋਰੀ ਹੈ। ਜੇ ਕੋਈ ਬਿਜਲੀ ਚੋਰੀ ਤੁਹਾਡੇ ਮੁਹੱਲੇ 'ਚ ਕਰ ਰਿਹਾ ਤਾਂ ਕੋਸ਼ਿਸ਼ ਕਰੋ ਉਹਨੂੰ ਮਨਾ ਕਰੋ।
ਜੇ ਉਹ ਨਹੀਂ ਮੰਨਦਾ ਤੇ ਅਸੀਂ ਕਿਸੇ ਨਾ ਕਿਸੇ ਤਰੀਕੇ ਸੂਚਿਤ ਵੀ ਕਰ ਸਕਦੇ ਹਾਂ ਕਿਸੇ ਡਿਪਾਰਟਮੈਂਟ ਨੂੰ ਕਿ ਸਾਡੇ ਮੁਹੱਲੇ 'ਚ ਬਿਜਲੀ ਚੋਰੀ ਹੋ ਰਹੀ ਹੈ। ਆਮ ਕਲੋਨੀਆਂ 'ਚ ਇੱਕ ਸਾਂਝੀ ਕੰਧ ਹੁੰਦੀ ਹੈ, ਦੋਵਾਂ ਘਰਾਂ ਦੇ ਵਿੱਚ ਘਰ ਇੱਕ ਕੰਧ। ਉਹ ਬੰਦਾ ਕੰਧ ਤੇ ਖੜਾ ਰਾਤੀ ਤੇ ਗੁਆਂਢੀਆਂ ਨੇ ਕੰਪਲੇਂਟ ਕਰਤੀ ਕਿ ਸਾਡੇ ਘਰ ਚੋਰ ਆ ਗਿਆ, ਉਹ ਕੰਧ ਤੇ ਖੜਾ ਤੇ ਚੋਰੀ ਕਰਨ ਆਇਆ। ਇੰਨੀ ਦੇਰ 'ਚ ਪੁਲਿਸ ਆਈ, ਪੁਲਿਸ ਆਈ, ਪੁਲਿਸ ਨੇ ਬੰਦੇ ਨੂੰ ਫੜ ਲਿਆ। ਕਹਿੰਦਾ ਤੂੰ ਕੀ ਕਰਦਾ ਪਿਆ? ਉਹ ਕਹਿੰਦਾ ਕੁਛ ਨਹੀਂ ਜੀ, ਕੁਛ ਨਹੀਂ। ਕਹਿੰਦਾ ਤੈਨੂੰ ਤੇ ਇਹਨਾਂ ਨੇ ਕਿਹਾ ਇਹ ਚੋਰੀ ਕਰਨ ਲੱਗਾ ਸਾਡੇ ਘਰ, ਤੁਹਾਡੇ ਗੁਆਂਢੀ ਕਹਿੰਦੇ ਨੇ। ਕਹਿੰਦਾ ਨਹੀਂ ਜੀ ਨਹੀਂ, ਮੈਂ ਗੁਆਂਢੀਆਂ ਦੇ ਘਰ ਥੋੜ੍ਹਾ ਚੋਰੀ ਕਰਨ ਡਿਆ, ਮੈਂ ਆਪਣੇ ਘਰ ਕਰਨ ਡਿਆ ਸੀ। ਕਹਿੰਦਾ ਆਪਣੇ ਘਰ ਕੀ ਕਰਨ ਡਿਆ ਸੀ, ਆਪਣੇ ਘਰ ਚੋਰੀ ਕਿਹੜੀ ਹੁੰਦੀ ਹੈ? ਕਹਿੰਦਾ ਮੈਂ ਤੇ ਬਿਜਲੀ ਚੋਰੀ ਕਰਨ ਡਿਆ ਸੀ, ਕੁੰਡੀ ਲਾਉਣ ਡਿਆ ਸੀਗਾ। ਕਿ ਦੋਸਤੋ, ਕਈ ਲੋਕ ਵਾਸਤੂ ਦੇ ਵਿੱਚ ਬਹੁਤ ਵਿਸ਼ਵਾਸ ਕਰਦੇ ਨੇ। ਮੈਂ ਨਹੀਂ ਕਹਿੰਦਾ ਕਿ ਕਰਨਾ ਚਾਹੀਦਾ ਜਾਂ ਨਹੀਂ ਚਾਹੀਦਾ, ਇਹ ਤੁਹਾਡੀ ਆਪਣੀ ਸੋਚ ਹੈ। ਤੇ ਵਾਸਤੂ ਦੇ ਵਿੱਚ ਵੀ ਕਿਹਾ ਜਾਂਦਾ ਹੈ ਕਿ ਜੇ ਤੁਸੀਂ ਬਿਜਲੀ ਚੋਰੀ ਕਰਦੇ ਹੋ ਤੇ ਤੁਹਾਡੇ ਘਰ ਦੇ ਵਿੱਚ ਜਿਹੜੀ ਹੈ ਪੈਸੇ ਦੀ ਕਮੀ ਆਉਂਦੀ ਹੈ, ਕਲੇਸ਼ ਆਉਂਦਾ। ਜੇ ਤੁਸੀਂ ਬਿਜਲੀ ਚੋਰੀ ਕਰੋਗੇ ਤੇ ਪੈਸਾ ਨਹੀਂ ਆਏਗਾ, ਬਿਜ਼ਨਸ ਨਹੀਂ ਚੱਲੇਗਾ। ਇਸ ਕਰਕੇ ਜੇ ਤੁਸੀਂ ਇਹੋ ਜਿਹੀਆਂ ਭਾਵਨਾਵਾਂ ਵੀ ਸਮਝਦੇ ਹੋ ਤੇ ਬਿਜਲੀ ਚੋਰੀ ਤੋਂ ਗੁਰੇਜ਼ ਕਰੋ। ਇਹ ਸਾਡੇ ਸਮਾਜ ਦਾ, ਸਾਡੇ ਦੇਸ਼ ਦਾ ਜਿਹੜਾ ਪੈਸਾ ਜਿਹੜਾ ਅਸੀਂ ਵੇਸਟ ਕਰ ਰਹੇ ਹਾਂ, ਜਿਹੜਾ ਸਾਡੀ ਤਰੱਕੀ ਤੇ ਲੱਗਣਾ। ਵਾਹ ਵੀ ਵਾਹ, ਕਿਆ ਬਾਤ ਆ, ਪਿੰਡਾਂ ਜਾ ਕੇ ਮਜ਼ਾ ਆ ਜਾਂਦਾ ਸੱਚੇ। ਉਹ ਭਾਊ ਕੀ ਗੱਲ, ਕੀ ਗੱਲ, ਬੜਾ ਉਦਾਸ ਜਿਹਾ ਬੈਠਾ।
ਹਾਂ ਵੀ ਬਿਜਨ ਸਿਆ,
ਉਹ ਭਰਾਵਾ ਉਦਾਸ ਹੀ ਬੈਠਣਾ, ਅੱਜ ਕੱਲ੍ਹ ਖੇਤੀਬਾੜੀ 'ਚ ਬਚਦਾ ਹੀ ਕੁਝ ਨਹੀਂ।
ਖੇਤੀਬਾੜੀ ਬਚਦਾ ਨਹੀਂ ਕਿਉਂ?
ਉਹ ਪੁਰਾਣਾ ਜ਼ਮਾਨਾ ਹੁੰਦਾ ਸੀ, ਉਦੋਂ ਕੁਝ ਬਚ ਜਾਂਦਾ ਸੀ, ਹੁਣ ਕੁਝ ਨਹੀਂ ਬਚਦਾ ਭਾਜੀ।
ਕਿੱਦਾਂ ਮਤਲਬ, ਸਮਝੇ ਨਹੀਂ ਆਪਾਂ।
ਸਮਝੇ ਨੀ
ਮਹਾਰਾਜ ਪੁਰਾਣਾ ਜ਼ਮਾਨਾ ਸੀ ਜਦੋਂ ਆ ਮੋਟਰਾਂ ਦੀ ਬਿਜਲੀ ਫ੍ਰੀ ਨਹੀਂ ਸੀਗੀ।
ਅੱਛਾ,
ਆਹ ਹੈ ਕੁੰਡੀਆਂ ਪਾਉਣੀਆਂ, ਕੁੰਡੀਆਂ ਪਾ ਕੇ ਮੋਟਰਾਂ ਚਲਾਉਣੀਆਂ, ਬਿਜਲੀਆਂ ਬਚਾਉਣੀਆਂ, ਤੇ ਫੇਰ ਚਾਰ ਰੁਪਏ ਬਚ ਜਾਂਦੇ ਸੀ।
ਭਰਾਵਾ, ਬਿਜਲੀ ਚੋਰ ਹਮੇਸ਼ਾ ਪਰੇਸ਼ਾਨ ਦੇਖੇ, ਭਾਵੇਂ ਵੀਹ ਸਾਲ ਪਿੱਛੇ ਚੱਲ ਜਾਓ, ਭਾਵੇਂ ਅੱਜ ਦੇ ਟਾਈਮ ਦੇਖ ਲਓ।
ਤੇ ਹੁਣ ਕਿਉਂ ਨਹੀਂ ਬਚਦੇ, ਹੁਣ ਕੀ ਹੋਇਆ?
ਉਹ ਭਰਾਵਾ ਮੋਟਰਾਂ ਦੀ ਬਿਜਲੀ ਫ੍ਰੀ ਕਰ ਦਿੱਤੀ ਆ, ਉਹ ਚੋਰੀ ਕੀ ਕਰੀਏ ਤੇ ਬਚਣਾ ਕੀ ਆ?
ਇਸ ਕਰਕੇ ਮੈਂ ਦੋਸਤੋ ਕਹਾਂਗਾ ਕਿ ਬਿਜਲੀ ਚੋਰੀ ਬਿਲਕੁਲ ਨਾ ਕਰੋ। ਜਿੰਨਾ ਵੀ ਬਿੱਲ ਆਉਂਦਾ ਉਹਨੂੰ ਬਿੱਲ ਜ਼ਰੂਰ ਪੇ ਕਰੋ, ਇਹਦੇ ਵਿੱਚ ਹੇਰਾਫੇਰੀ ਨਾ ਕਰੋ। ਬਾਕੀ ਆਪਾਂ ਸਰਕਾਰ ਨੂੰ ਵੀ ਕਹਾਂਗੇ ਕਿ ਬਿਜਲੀ ਦੇ ਰੇਟ ਓਨੇ ਕੁ ਰੱਖੋ ਤਾਂ ਜੋ ਲੋਕ ਉਹਨੂੰ ਅਫੋਰਡ ਕਰ ਸਕਣ, ਲੋਕਾਂ ਦਾ ਖਰਚਾ ਨਿਕਲ ਸਕੇ। ਜੇ ਲੋਕ ਕੋਈ ਬਿਜ਼ਨਸ ਕਰਦੇ ਨੇ ਉਹਦੇ 'ਚ ਉਹਨਾਂ ਦਾ ਖਰਚਾ ਨਿਕਲ ਸਕੇ ਤਾਂ ਜੋ ਉਹ ਬਿੱਲ ਦੇ ਸਕਣ, ਚੋਰੀ ਵੱਲ ਧਿਆਨ ਹੀ ਨਾ ਜਾਵੇ। ਤੋ ਦੋਸਤੋ, ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ? ਅਗਲੇ ਹਫਤੇ ਇਸੇ ਸਮੇਂ, ਇਸੇ ਟਾਈਮ, ਇਸੇ ਚੈਨਲ ਤੇ ਫਿਰ ਮਿਲਾਂਗੇ ਪ੍ਰੋਗਰਾਮ ਲੈ ਕੇ ਕੁਝ ਤੇ ਕਰੋ ਵਿਚਾਰ।